mela Chhapar ਦਾ। ਤੇ ਦੇਖੋ ਆ ਬਹੁਤ ਵੱਡੀਆਂ ਵੱਡੀਆਂ ਚੰਡੋਲਾਂ ਤੇ ਇੱਥੇ ਸਾਰੇ ਤੇ ਜੋ ਇਹ ਮੇਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਤੇ ਸਵਾਗਤ ਆ ਸਾਡੇ ਚੈਨਲ ਤੇ। ਤੇ ਅੱਜ ਆਪਾਂ ਆਏ ਆ ਜੀ ਮ- Chhapar ਦੇ ਮੇਲੇ ਤੇ, ਤੇ ਜੋ ਕਿ ਪੰਜਾਬ ਦੇ ਮਸ਼ਹੂਰ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਆ। ਤੇ ਇਹ Malwa ਏ ਦਾ ਇੱਕ ਮਸ਼ਹੂਰ ਮੇਲਾ ਗਾ ਜੀ। ਬਹੁਤ ਹਰ ਸਾਲ ਇਹ ਤੇ ਪਿੰਡ Chhapar ਗੁੱਗਾ ਮਾੜੀ ਦੇ ਦਰਗਾਹ ਤੇ ਭਰਦਾ ਗਾ। ਤੇ ਆਜੋ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਅ, ਮੇਲੇ ਦੀਆਂ ਰੌਣਕਾਂ। ਤੇ ਪਹਿਲਾਂ ਆਪਾਂ ਤੁਹਾਨੂੰ ਕਰਵਾਵਾਂਗੇ ਦਰਸ਼ਨ ਮੇਲਾ, ਤੇ ਉਸ ਤੋਂ ਬਾਅਦ ਆਪਾਂ ਤੁਹਾਨੂੰ ਜੋ ਮੇਲੇ ਦੀਆਂ ਰੌਣਕਾਂ ਉਹ ਵੀ ਤੁਹਾਨੂੰ ਕਰਵਾਵਾਂਗੇ। ਤੇ ਬਣੇ ਰਹੋ ਪੂਰੀ ਵੀਡੀਓ ਦੇ ਨਾਲ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਤੇ ਆਜੋ ਫਿਰ ਆਪਾਂ ਚੱਲਦੇ ਹਾਂ। ਇੱਕ ਮਿੰਟ। ਤੇ ਆਪਾਂ ਪਹੁੰਚ ਗਏ ਜੀ Chhapar ਦੇ ਮੇਲੇ ਤੇ, ਗੁੱਗਾ ਮਾੜੀ ਜੋ ਆ ਸਾਹਮਣੇ ਦੇਖੋ ਗੁੱਗਾ ਮਾੜੀ ਦਾ। ਤੇ ਤੇ ਇੱਧਰ ਸਾਰੀਆਂ ਮਾਰਕੀਟ ਆ, ਤੇ ਇਹਨੂੰ ਮਤਲਬ ਖਜਲਾ ਕਹਿੰਦੇ ਨੇ। ਤੇ ਤੇ ਪ੍ਰਸ਼ਾਦ ਤੇ ਸਾਰੇ ਤੇ ਇੱਧਰ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਮਸ਼ਹੂਰ ਮੇਲਾ, Malwa ਏ ਦਾ ਇੱਕ ਮਸ਼ਹੂਰ ਟੇਕਣਾ। ਤੇ ਇੱਥੇ mela Chhapar ਦਾ। ਤੇ ਇੱਧਰ ਆ ਜਾਂਦਾ ਸਮੂਹ ਸੰਗਤਾਂ ਤੇ ਬਾਬਾ ਹੈਪੀ ਜੀ ਵੱਲੋਂ ਲੰਗਰ। ਲੰਗਰ ਤਕਰੀਬਨ ਇਹ ਪੰਜ ਸਤੰਬਰ ਤੋਂ ਦਸ ਸਤੰਬਰ ਤੱਕ ਦੋ ਹਜ਼ਾਰ ਪੱਚੀ ਦਾ ਮੇਲਾ। ਤੇ ਸ੍ਰੀ ਬਾਬਾ ਸਿੱਧ ਸੁਲੱਖਣ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ mela Chhapar ਦਾ। ਤੇ ਇੱਧਰ ਆ ਜਾਂਦਾ ਬੈਕ ਸਾਈਡ, ਤੇ ਇੱਧਰ ਮੇਨ ਦਰਬਾਰ ਸਾਹਿਬ ਆ ਗਏ, ਤੇ ਉਹਦੀ ਬੈਕ ਸਾਈਡ ਆ ਜਾਂਦਾ ਲੰਗਰ। ਵੱਖ ਵੱਖ ਤਰ੍ਹਾਂ ਦੇ ਲੰਗਰ ਚੱਲ ਰਹੇ, ਚੌਲ। ਤੇ ਤਕਰੀਬਨ ਦਸ ਦਸ ਸਤੰਬਰ ਤੱਕ ਚੱਲੂ, ਦੋ ਦਿਨ ਹੋਰ। ਤੇ ਇੱਧਰ ਮੇਨ ਆ ਜਾਂਦੀ ਹੈ, ਇਹ ਤੋਂ ਅਗਲੇ ਪਾਸੇ ਆ ਜਾਂਦਾ ਜਿੱਥੇ ਮੇਨ ਜਗ੍ਹਾ। ਤੇ ਇੱਧਰ ਧੂਣਾ ਸਾਹਿਬ। ਇੱਧਰ ਆਪਾਂ ਪੀਂਦੇ ਹਾਂ ਹੁਣ ਤੁਹਾਨੂੰ ਜਲ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਣੇ ਆ ਮੇਲੇ ਦੀਆਂ ਰੌਣਕਾਂ। ਚੱਕ।
ਇਹ ਹੈਗਾ ਜੀ ਮੇਨ ਅਸਥਾਨ, ਜਿੱਥੇ ਸੰਗਤਾਂ ਮਿੱਟੀ ਕੱਢਦੇ ਤੇ ਮੱਥਾ ਟੇਕਦੇ ਨੇ। ਲਓ ਜੀ, ਆਪਾਂ ਮੱਥਾ ਟੇਕ ਕੇ ਆ ਗਏ ਬਾਹਰ ਤੇ ਸਾਹਮਣੇ ਭੀੜ ਉਦੋਂ ਬਹੁਤ ਜ਼ਿਆਦਾ ਸੀ ਤੇ ਹੁਣ ਆਪਾਂ ਚੱਲਦੇ ਹਾਂ ਮੇਲੇ ਦੇ ਦਿਖਾਉਂਦੇ ਹਾਂ ਰੌਣਕਾਂ ਮੇਲਾ ਤੁਹਾਨੂੰ, ਮੇਲਾ Chhapar ਦਾ। ਤੇ ਦੇਖੋ ਆਹ ਬਹੁਤ ਵੱਡੀਆਂ ਵੱਡੀਆਂ ਚੰਡੋਲਾਂ ਤੇ ਇੱਥੇ ਸਾਰੇ ਮੇਲਿਆਂ ਨਾਲੋਂ ਵੱਡੀਆਂ ਵੱਡੀਆਂ ਚੰਡੋਲਾਂ ਹੁੰਦੀਆਂ ਨੇ। ਤੇ ਦੇਖੋ, ਤੇ ਉਹ ਸਾਹਮਣੇ ਉਹ ਸਾਰਿਆਂ ਨਾਲੋਂ ਵੱਡੀ ਚੰਡੋਲ ਆ। ਤੇ ਇੱਧਰ ਲੱਗੀ ਹੋਈ ਦੁਕਾਨਾਂ ਤੇ ਆ ਖਜਲਾ, ਜਲੇਬੀਆਂ, ਮਠਿਆਈਆਂ, ਪਕੌੜਿਆਂ ਦੀਆਂ। ਤੇ ਇੱਧਰ ਮਾਰਕੀਟ ਆ ਜਾਂਦੀ ਆ, ਭਾਂਡੇ ਵਗੈਰਾ ਹੋਰ ਜੋ ਵੀ ਖਿਡੌਣੇ ਬੱਚਿਆਂ ਲਈ ਲੈਣੇ ਆ। ਇੱਧਰ ਆ ਗਿਆ ਚੀਨੀ ਵਗੈਰਾ ਸਿਸਟਮ ਸਾਰਾ, ਚੀਨੀ ਚੂਨੀ ਦੇ ਭਾਂਡੇ ਆ ਗਏ। ਤੇ ਇੱਦਾਂ ਆਹ ਸਾਰੀਆਂ ਚੰਡੋਲਾਂ ਦੇ ਆਹ ਆ ਗਈ ਕਿਸ਼ਤੀ ਵਾਲੀ ਚੰਡੋਲ। ਆਹ ਵੀ ਖਤਰੇ ਵਾਲੀ, ਦੇਖੋ ਉੱਪਰ ਦੀ ਘੁੰਮ ਕੇ ਆਉਂਦੀ ਹੈ ਚੰਡੋਲ, ਬਹੁਤ ਜ਼ਿਆਦਾ ਖਤਰੇ ਵਾਲੀ ਆ। ਇੱਧਰ ਮੱਛੀ ਵਾਲੀ ਮੇਲੇ ਦੀ ਮਸ਼ਹੂਰ। ਤੇ ਅੱਜ ਬਹੁਤ ਜ਼ਿਆਦਾ ਇਕੱਠ ਆ ਸਾਰਾ ਸੰਗਤਾਂ ਦਾ ਮੇਲੇ ਦੇ ਵਿੱਚ, ਬਹੁਤ ਜ਼ਿਆਦਾ ਰਸ ਆ। ਤੇ ਸਾਹਮਣੇ ਚੰਡੋਲਾਂ ਇੱਥੇ ਸਾਰੇ ਮੇਲਿਆਂ ਨਾਲੋਂ ਬਹੁਤ ਜ਼ਿਆਦਾ ਹੁੰਦੀਆਂ ਨੇ, ਕਿਉਂਕਿ ਇਹ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਆ, ਮਾਲਵੇ ਦਾ ਮਸ਼ਹੂਰ ਮੇਲਾ। ਤੇ ਏਦਾਂ ਜਿਵੇਂ ਆਹ ਬੱਚਿਆਂ ਵਾਲੇ ਆ ਗਏ ਆ ਚੰਡੋਲਾ, ਤੇ ਸਾਹਮਣੇ ਆ ਗਿਆ ਮੌਤ ਵਾਲਾ, ਇਹਦੇ ਵਿੱਚ ਮੋਟਰਸਾਈਕਲ ਆ ਵਗੈਰਾ। ਤੇ ਆਹ ਦੇਖੋ ਏਦਾਂ ਇੱਥੇ ਗਾਹ ਪੈਂਦਾ, ਆਵਾਜ਼ਾਂ ਮਾਰਦੇ ਨੇ ਡੋਡਾ ਜੋ ਆਹ ਚੰਡੋਲਾ ਚੱਲੀ ਜਾਂਦੇ ਨੇ। ਬਹੁਤ ਵਧੀਆ ਘੈਂਟ ਗੱਲਬਾਤ ਆ, ਬਹੁਤ ਜ਼ਿਆਦਾ ਭੂਤ ਵਾਲਾ ਬੰਗਲਾ। ਇਹ ਸਾਰੀਆਂ ਬੱਚਿਆਂ ਵਾਲੇ ਜੰਪਿੰਗ। ਤੇ ਇੱਧਰ ਵੀ ਚੰਡੋਲਾਂ ਲੱਗੀਆਂ ਨੇ। ਤੇ ਆਹ ਚੰਡੋਲ ਜਿਹੜੀ ਉੱਪਰ ਦੀ ਘੁੰਮ ਕੇ ਆਉਂਦੀ ਆ, ਬਹੁਤ ਖਤਰਨਾਕ। ਉਹ ਸਾਰੀਆਂ ਬਹੁਤ ਦੂਰ ਤੱਕ ਬਹੁਤ ਜ਼ਿਆਦਾ ਚੰਡੋਲਾਂ ਲੱਗੀਆਂ ਹੁੰਦੀਆਂ ਨੇ ਇੱਥੇ ਝੂਟੇ ਲੈਣ ਨੂੰ। ਇੱਧਰ ਬਾਜੇ ਟੈਂ ਟੈਂ ਵਾਲੇ ਵੀ ਸਾਰੀਆਂ ਚੰਡੋਲਾਂ ਹੀ ਚੰਡੋਲਾਂ ਬੱਚਿਆਂ ਦੇ ਝੂਲੇ। ਤੇ ਇੱਧਰ ਆ ਗਈਆਂ ਦੁਕਾਨਾਂ, ਹੋਟਲ ਵਗੈਰਾ, ਪਨੀਰ ਵਾਲੇ ਪਕੌੜੇ, ਆਹ ਹੈਗਾ ਖਜਲਾ, ਇਹਨੂੰ ਮਤਲਬ ਵੈਸੇ ਪਹਿਲਾਂ ਪੰਜਾਬ ਪਾਥੀ ਕਹਿੰਦੇ ਨੇ, ਆਪਣੇ ਖੰਡ ਖਿਡੌਣੇ, ਰੰਗ ਬਰੰਗੀਆਂ ਬਰਫੀਆਂ।
ਇਹ ਸਾਰੀਆਂ ਖਜਲੇ ਦੀਆਂ, ਇਹ ਤਕਰੀਬਨ ਪਹਿਲਾਂ ਤੀਹ ਕੁ ਰੁਪਏ ਹੁੰਦੀ ਸੀ, ਹੁਣ ਪਤਾ ਚਾਲੀ ਪੰਜਾਹ ਰੁਪਏ ਦੀ ਦਿੰਦੇ ਨੇ ਇਹ ਖਜਲਾ, ਵੈਸੇ ਪਰਚੀ ਵੀ ਕਹਿ ਜਾਂਦੇ ਆ। ਤੇ ਆਹ ਸਾਰੀਆਂ ਦੁਕਾਨਾਂ ਆ ਜਾਂਦੀਆਂ। ਤੇ ਇੱਧਰ ਆ ਜਾਂਦੀਆਂ ਨੇ ਜੀ ਗੇਮਿੰਗ ਵਗੈਰਾ ਦੀਆਂ, ਜਿਵੇਂ ਆਹ ਗਲਾਸ ਪਏ ਨੇ ਕੱਪ ਜੇ, ਇੱਧਰ ਬਾਲ ਨਾਲ ਸਿੱਟਣੇ ਆ। ਤੇ ਇੱਧਰ ਆ ਕੜਾ ਕੁੜਾ ਸਿੱਟਣਾ, ਜਿਵੇਂ ਆਹ ਚੀਜ਼ ਰਿੰਗ ਰਿੰਗ ਨਹੀਂ ਨਹੀਂ ਬੋਲਿੰਗ ਬੋਲਿੰਗ ਵਾਲਾ। ਤੇ ਇੱਧਰ ਵੀ ਗੇਮਿੰਗ ਆ ਨਿਸ਼ਾਨੇ ਵਾਲੀ, ਸਾਰੀਆਂ ਇਹ ਗੇਮਿੰਗ ਆ ਜਾਂਦੀਆਂ ਨੇ ਇਹਦੇ ਨਿਸ਼ਾਨੇ ਤੇ ਗੇਮਿੰਗ। ਇੱਧਰ ਫੇਰ ਬੱਚੇ ਵਾਲੀਆਂ ਚਡੋਲਾਂ ਤੇ ਛੋਟੀਆਂ ਵੱਡੀਆਂ ਬੱਚਿਆਂ ਨੂੰ। ਆ ਆ ਆ ਗਈ ਟ੍ਰੇਨ ਤੇ ਜੰਪਿੰਗ ਵਾਲੀ, ਸਾਰੀਆਂ ਆਹ ਆ ਗਈਆਂ। ਤੇ ਇੱਧਰ ਆ ਗਿਆ ਰਿੰਗ, ਰਿੰਗ ਵਗੈਰਾ ਵਾਲੀਆਂ ਗੇਮਾਂ ਗੁਮਾਂ ਆ ਗਈਆਂ ਸਾਰੀਆਂ। ਤੇ ਜਿੱਦਾਂ ਆਹ ਲਿਖਿਆ ਹੋਇਆ ਇਹਨਾਂ ਉੱਪਰ, ਇਹਨਾਂ ਤੇ ਜਦੋਂ ਆਪਣਾ ਜਿਹੜਾ ਰਿੰਗ ਡਿੱਗਦਾ। ਤੇ ਕਿੰਨੇ ਪੰਜਾਹ ਦੇ ਦਸ ਦੇਖਾ ਕਿੱਦਾਂ ਬਣਾਇਆ ਹੋਇਆ, ਪਕੜਾ ਕੇ ਉਹ ਸਮਾਨ ਮਿਲੂ, ਜ਼ਿਆਦਾ ਨਹੀਂ ਲਗਾਏਗਾ। ਪੰਦਰਾਂ ਦੋ ਫਿਰ ਪੰਦਰਾਂ ਕਰ, ਫੇਰ ਤਾਂ ਲੋਟ ਆ ਜੂ ਹੈ। ਜਿਹੜੇ ਤੇ ਡਿੱਗੇ ਉਹੀ ਦੇਊਗਾ।
ਆਏ ਨਹੀਂ, ਸਾਰਾ ਬੱਚੇ ਆਣਾ ਚਾਹੀਦਾ ਸਰਕਲ ਦਾ।
ਹਾਂ ਆਹੋ, ਸਾਰੀਆਂ ਸਰਕ ਜਿਹੜੇ ਤੇ ਡਿੱਗ ਗਿਆ ਉਹੀ ਉਹੀ ਸਮਾਨ ਮਿਲੂਗਾ। ਠੀਕ ਹੈ, ਪੰਜਾਹ ਰੁਪਏ ਦੇ ਦਸ ਰਿੰਗ ਨੇ। ਵੈਸੇ ਨਾ ਇਹ ਲੱਕੜੀ ਦਾ ਬਣਾਇਆ ਹੁੰਦਾ, ਜਦੋਂ ਆਪਾਂ ਰਿੰਗ ਸਿੱਟਦੇ ਆ ਪੂਰਾ ਆਉਂਦਾ ਨਹੀਂ, ਉਹ ਚ ਬੁੜਕ ਜਾਂਦਾ ਹੈਗਾ। ਤਾਂ ਕਰਕੇ ਇਹਨਾਂ ਦਾ ਸਿਸਟਮ ਇਦਾਂ ਬਣਿਆ ਹੋਇਆ, ਚੱਲੀ ਜਾਂਦਾ ਬਸ ਜਿਵੇਂ ਕੰਮ ਮੇਲਿਆਂ ਦਾ ਤੁਹਾਨੂੰ ਪਤਾ ਹੀ ਆ। ਤੇ ਇੱਧਰ ਆ ਜਾਂਦੀ ਆ ਬੱਚਿਆਂ ਦੀ ਟ੍ਰੇਨ, ਤੇ ਇੱਧਰ ਜੰਪਿੰਗ ਆ ਗਈ। ਇੱਕ ਮਿੰਟ ਦੇਖ, ਇਹ ਬੱਚਿਆਂ ਵਾਲੀ ਛੋਟੀ ਮੱਛੀ ਚੰਡੋਲ, ਤੇ ਆਹ ਆ ਗਿਆ ਗੱਡੀਆਂ ਗੁੱਡੀਆਂ ਵਾਲੀ ਚੰਡੋਲ ਆ, ਬੱਚਿਆਂ ਦੀ ਜੰਪਿੰਗ ਆ ਗਈ। ਜੰਪਿੰਗ ਆ ਆ ਗਿਆ ਜਹਾਜ਼, ਉਹ ਤੇ ਬਣਾਉਣਾ ਜਹਾਜ਼ ਤੇ, ਆ ਜਹਾਜ਼ ਤੇ ਬਣਾਵਾਂ ਕਿਤੇ। ਇਹ ਛੋਟੀਆਂ ਚੰਡੋਲਾਂ ਆ ਗਈਆਂ ਬੱਚਿਆਂ ਵਾਲੀਆਂ। ਇੱਧਰ ਵੀ ਚੰਡੋਲਾਂ ਵਗੈਰਾ ਲੱਗੀਆਂ ਨੇ ਬੱਚਿਆਂ ਵਾਲੀਆਂ। ਤੇ ਇੱਧਰ ਆ ਗਿਆ ਭੂਤ ਬੰਗਲਾ, ਤੇ ਇੱਧਰ ਬੱਚੇ ਵਗੈਰਾ ਵਗੈਰਾ ਦੀਆਂ ਗੇਮਿੰਗ ਆ ਜਾ। ਇਹ ਮੰਨ ਲਓ ਆਪਾਂ ਚੱਲ ਪਏ ਹੁਣ Chhapar ਵਾਲੀ ਸਾਈਡ, ਇਹ ਪਿੰਡ ਵਾਲੀ ਸਾਈਡ ਆ। ਤੇ ਇੱਧਰ ਸਾਰੀਆਂ ਆਹ ਦੁਕਾਨਾਂ, ਮਾਰਕੀਟ ਲੱਗੀ ਵੀ ਆ, ਬੱਚਿਆਂ ਦੇ ਖਿਡੌਣੇ ਵਗੈਰਾ, ਹੋਰ ਚੂੜੀਆਂ ਵਗੈਰਾ। ਬਸ ਆਹ ਦੇ ਇੱਥੇ ਖਾਲਸੇ ਦੀ ਠੰਡੀ ਲੱਸੀ ਸਰਦਈ। ਤੇ ਵੈਸੇ ਹੁਣ ਪਹਿਲਾਂ ਰਸ ਬਹੁਤ ਜ਼ਿਆਦਾ ਸੀ, ਹੁਣ ਵੀ ਵੈਸੇ ਰਸ ਵਧੀ ਜਾਂਦਾ ਗਾ। ਤੇ ਮਾਲਵੇ ਦਾ ਇਹ ਮਸ਼ਹੂਰ ਮੇਲਾ ਪਿੰਡ Chhapar ਦਾ, ਤੇ ਅਹਿਮਦਗੜ੍ਹ ਦੇ ਇਹ ਲਾਗੇ ਪੈਂਦਾ ਗਾ। ਤੇ ਤਕਰੀਬਨ ਪਹਿਲਾਂ ਇਹ ਲੁਧਿਆਣਾ ਜ਼ਿਲ੍ਹਾ ਨੂੰ ਲੁਧਿਆਣਾ ਪੈਂਦਾ ਗਾ ਤਕਰੀਬਨ। ਚਲੋ ਬਣਾ ਦੇ ਇਹਨੂੰ ਬੇਲ ਪੂਰੀ ਤਰ੍ਹਾਂ।
ਚੱਲ ਚੱਲ ਆਲਾ ਹੁਣ। ਇੱਧਰ ਆ ਜਾਂਦਾ ਜੀ Chhapar ਪਿੰਡ, ਤੇ Chhapar ਤੋਂ ਇੱਧਰਲੀ ਸਾਈਡ ਆ ਜਾਂਦਾ ਮੇਲਾ। ਇਹ ਬਚਪਨ ਚ ਏਦਾਂ ਜਦੋਂ ਮੇਲੇ ਜਾਂਦੇ, ਏਦਾਂ ਬੁਲਬੁਲੇ ਲੈ ਕੇ ਬੁਲਬੁਲੇ ਉਡਾਉਂਦੇ। ਤੇ ਇੱਧਰ ਆ ਜਾਂਦੀਆਂ ਕੁਲਫੀਆਂ, ਭੈਣੀ ਸਾਹਿਬ ਵਾਲੇ ਦੇ ਕੁਲਫੀਆਂ, ਬੇਲ ਪੂਰੀ। ਇਹ ਵੀ ਸਾਰੀਆਂ ਖਿਡੌਣੇ ਵਗੈਰਾ ਦੁਕਾਨਾਂ ਲੱਗੀਆਂ ਹੋਈਆਂ ਨੇ ਮਾਰਕੀਟ। ਇੱਧਰ ਖਜਲਾ ਵਗੈਰਾ ਪਾਥੀਆਂ। ਕੀ ਰੇਟ ਹੈ ਜੀ ਇਹ? ਕਿੰਨੇ ਦੀ ਆ? ਪਚਾਸ। ਬਰਫੀ ਸੌ ਰੁਪਏ ਕਿਲੋ। ਕਮ ਨਹੀਂ ਲੱਗੇਗਾ? ਕਮ ਨਹੀਂ ਲੱਗੇਗਾ?
ये साठ रुपए की एक है, डेढ़ सौ की दो, ये सौ रुपए की दो है।
ਇਹ ਸੱਠ ਰੁਪਏ ਕੀ ਇੱਕ? ਇਹ ਸੱਠ ਦੀ ਇੱਕ। ਇਹ ਬੈਕ ਸਾਈਡ ਆ ਜਾਂਦਾ ਜਿਹੜਾ ਆਪਣਾ। ਇੱਧਰ ਵੀ ਗੇਮ ਵਗੈਰਾ ਨਿਸ਼ਾਨੇਬਾਜ਼ੀ ਆ ਗਈ ਤੇ ਆਹ ਚੰਡੋਲ ਚੱਲੀ ਜਾਂਦੀ ਆ, ਡਾਟ ਪੈ ਰਿਹਾ ਹੈਗਾ। ਇਹ ਫੇਰ ਭੂਤ ਕਾ ਬੰਗਲਾ ਆ ਗਿਆ ਬੈਕ ਸਾਈਡ ਤੇ। ਆਪਾਂ ਜਿਹੜਾ ਰੁੱਖ ਤੋਂ ਇੱਧਰ ਦੀ ਮੁੜ ਕੇ ਤੇ ਇੱਧਰ ਦੀ ਜਿਵੇਂ ਆਪਾਂ ਇੱਧਰ ਹੋਣਗੇ ਜਿਵੇਂ ਘੋੜੇ, ਬੱਕਰੀਆਂ, ਹੋਰ ਉਹ ਇੱਥੇ ਮੰਨ ਲਾ ਚੌਂਕੀ ਭਰਨ ਆਉਂਦੇ ਨੇ, ਉਹ ਇੱਧਰਲੀ ਸਾਈਡ ਤੁਹਾਨੂੰ ਦਿਖਾਉਣੇ ਆ। ਤੇ ਆਹ ਸਾਰੀ ਫੇਰ ਗੇਮਿੰਗ ਆ ਜਾਂਦਾ, ਰਿੰਗ, ਇਹ ਰਿੰਗ ਗੇਮਿੰਗ। ਤੇ ਇੱਧਰ ਫੇਰ ਪਾਰਕਿੰਗ ਆ ਗਈ। ਇੱਧਰ ਵੀ ਸਾਰਾ ਬਾਜ਼ਾਰ ਆ ਜਾਂਦਾ ਹੈ, ਮਾਰਕੀਟ, ਦੁਕਾਨਾਂ ਦਾ ਵਗੈਰਾ ਲੱਗੇ ਨੇ ਸਾਹਮਣੇ, ਵੈਸੇ ਹੋਟਲ ਵਗੈਰਾ। ਇੱਧਰ ਆ ਗਏ ਲੱਕੜੀ ਦੇ ਲੱਕੜੀ ਦੇ ਵਗੈਰਾ ਜਿਵੇਂ। ਇੱਧਰ ਵੀ ਬਾਜ਼ਾਰ ਫੇਰ ਆ ਗਿਆ। ਇੱਧਰ ਬੈਗ ਵਗੈਰਾ, ਪਰਸ ਵਗੈਰਾ, ਹਰ ਸਮਾਨ ਦੀਆਂ ਦੁਕਾਨਾਂ ਲੱਗੀਆਂ ਨੇ, ਚੂੜੀਆਂ ਵਗੈਰਾ, ਸਾਰੀਆਂ ਦੁਕਾਨਾਂ ਆ ਗਏ ਇੱਧਰ। ਆ ਬੈਗ ਵਗੈਰਾ ਆ ਗਏ, ਆਹ ਪੁਰਾਣੇ ਪੱਖੀਆਂ, ਪਰਸ ਆ ਲੈ ਚੱਲ। ਫਰੂਟ ਵਧੀਆ ਇਹ ਆ ਦੇਖ, ਫਰੂਟ ਵਗੈਰਾ, ਮੂੰਗਫਲੀ। ਹਾਂ, ਫਿਰ ਆ ਦੇ ਵਧੀਆ ਨੇ ਫਰੂਟ, ਇਹ ਲੈ ਚੱਲ।
ਆ ਲੈਣਾ।
ਮੇਵਨੇ ਦੇਖੋ ਸਾਰੀ ਮਾਰਕੀਟ ਦੁਕਾਨਾਂ ਲੱਗੀਆਂ ਨੇ ਸਮਾਨ ਵਗੈਰੇ ਦੇ, ਆਹ ਲੇਡੀ ਸਮਾਨ ਤੇ ਪਰਸ ਵਗੈਰਾ ਜਾਂ ਫੁੱਟਬਾਲ ਬਾਲ ਦਸ ਰੁਪਏ ਫਿਰ ਦਸ ਰੁਪਏ। ਸਾਹਮਣੇ ਫੇਰ ਆਪਾਂ ਨਿਕਲੇ ਮੇਨ ਰੋਡ ਚੰਡੋਲਾਂ ਵਾਲੇ ਰੋਡ ਤੇ, ਤੇ ਇੱਧਰ ਆ ਜਾਂਦੀ ਹੈ ਮੇਨ ਜਗ੍ਹਾ ਗੁੱਗਾ ਮਾੜੀ ਬਾਬਾ ਸੁੱਖਾ। ਤੇ ਫੇਰ ਆਪਾਂ ਚੰਡੋਲਾਂ ਕੋਲ ਆ ਗਏ ਤੇ ਜੋ ਇਹ ਮੇਲਾ ਆਪਾਂ ਤੁਹਾਨੂੰ ਦਿਖਾਇਆ ਅੱਜ ਦਿਨ ਦਾ। ਤੇ ਵੈਸੇ ਜਿਹੜਾ ਚੰਡੋਲਾਂ ਵਾਲਾ ਸਿਸਟਮ ਹੈ, ਰਾਤ ਨੂੰ ਮੇਲਾ ਬਹੁਤ ਘੈਂਟ ਲੱਗਦਾ, ਕਿਉਂਕਿ ਇਹਨਾਂ ਤੇ ਲਾਈਟਾਂ ਵਗੈਰਾ ਲੱਗੀਆਂ ਹੁੰਦੀਆਂ ਨੇ ਸਾਰੀਆਂ ਚੰਡੋਲਾਂ ਤੇ, ਤੇ ਬਹੁਤ ਘੈਂਟ ਲੱਗਦਾ। ਤੇ ਉਹ ਸਾਰੀਆਂ ਇੱਥੇ ਚੰਡੋਲਾਂ ਸਾਰੇ ਮੇਲਿਆਂ ਨਾਲੋਂ ਬਹੁਤ ਜ਼ਿਆਦਾ ਹੁੰਦੀਆਂ ਨੇ। ਤੇ ਇੱਥੇ ਉਹ ਸਾਹਮਣੇ ਵੱਡੀਆਂ ਚੰਡੋਲਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਸਾਰਿਆਂ ਨੂੰ ਵੱਡੀ ਕਿਸ਼ਤੀ ਚੰਡੋਲ, ਬਹੁਤ ਵੱਡੀ ਚੰਡੋਲ ਆ ਇਹ। ਉਹ ਸਾਹਮਣੇ ਦੂਜੀਆਂ ਉੱਪਰ ਨੂੰ ਘੁੰਮ ਕੇ ਆਉਣ ਵਾਲੀਆਂ ਚੰਡੋਲਾਂ ਵੀ ਵੱਡੀਆਂ ਨੇ। ਇੱਧਰ ਖੂਹ ਤੇ ਆਹ ਛੋਟੀਆਂ ਚੰਡੋਲਾਂ ਆ ਜਾਂਦੇ ਨੇ। ਇੱਥੇ ਬਹੁਤ ਜ਼ਿਆਦਾ ਇੱਧਰ ਸਾਹਮਣੇ ਆ ਜਾਂਦਾ ਗੋਗਾ ਮਾੜੀ ਤੇ ਮੇਨ ਜਗ੍ਹਾ ਜਿੱਥੇ ਮੱਥਾ ਟੇਕਦਾ ਗਾ। ਤੇ ਆਪਾਂ ਹੁਣ ਅੱਜ ਤੁਹਾਨੂੰ ਜੋ ਮੇਲਾ ਦਿਨ ਦਾ ਦਿਖਾਇਆ ਗਾ, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ ਜੋ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਣਾ ਜੀ, ਤੇ ਵੀਡੀਓ ਨੂੰ ਸ਼ੇਅਰ ਤੇ ਲਾਇਕ ਜਰੂਰ ਕਰਨਾ ਤੇ ਆਪਦੇ ਦੋਸਤਾਂ ਮਿੱਤਰਾਂ ਤੱਕ। ਇਹ ਮੇਨ ਜਗ੍ਹਾ ਜਿੱਥੇ ਅਸਥਾਨ ਆ, ਜਿੱਥੇ ਮਿੱਟੀ ਨਿਕਲਦੀ ਤੇ ਮੱਥਾ ਟੇਕਦਾ। ਤੇ ਇੱਧਰ ਸਾਰੀਆਂ ਆਹ ਦੁਕਾਨਾਂ ਆ ਜਾਂਦੀਆਂ ਨੇ, ਹੋਟਲ ਤੇ ਆ ਇਹਨੂੰ ਮੰਨ ਲਾ ਜਲੇਬੀ ਤੇ ਖਜਲਾ, ਤੇ ਜਲੇਬੀਆਂ ਲੱਗੀਆਂ ਪਈਆਂ ਨੇ, ਹਲਵਾਈ ਲਾਹੀ ਜਾਂਦਾ ਮੇਲੇ 'ਚ ਬਰਫੀ ਵਗੈਰਾ। ਤੇ ਇਹਨੂੰ ਖਜਲਾ ਕਹਿੰਦੇ ਨੇ, ਖਜਲਾ। ਵਾਹ, ਬਹੁਤ ਰੌਣਕਾਂ ਘੈਂਟ ਗੱਲਬਾਤ। ਤੇ ਇੱਧਰ ਵੈਸੇ ਅੱਜ ਹੁਣ ਨਾ ਬਾਰਿਸ਼ ਐਤਕੀ ਬਹੁਤ ਜ਼ਿਆਦਾ ਹੋਈ ਹੈ, ਤਾਂ ਕਰਕੇ ਨਹੀਂ ਇੱਧਰ ਬੈਕ ਸਾਈਡ ਘੋੜੇ ਵਗੈਰਾ ਬਹੁਤ ਆਉਂਦੇ ਨੇ, ਬੱਕਰੀਆਂ ਬੱਕਰੀਆਂ ਮੇਲੇ ਤੇ। ਤੇ ਸਾਰੀਆਂ ਮਠਿਆਈਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ, ਹੋਟਲ ਵਗੈਰਾ, ਪਕੌੜੇ, ਬਰਫੀ ਤੇ ਖਜਲਾ। ਤੇ ਇਸ ਪਾਸੇ ਹੋਟਲ ਵੀ ਹੈ ਵਿੱਚ ਹੀ ਇਹਨਾਂ ਦੇ। ਹਾਂ, ਇੱਧਰ ਸੌ ਰੁਪਏ ਦੀਆਂ ਦੋ, ਤੇ ਇੱਕ ਇਸ ਪਿੱਛੇ ਜੋ ਕਹਿੰਦੇ ਦੁੱਧ ਵਾਲੀ ਹੈ ਖਜਲਾ ਜੋ, ਉਹ ਕਹਿੰਦਾ ਸੀ ਅੱਸੀ ਰੁਪਏ ਦੀ ਇੱਕ ਆ, ਇਹ ਸੌ ਦੀਆਂ ਦੋ। ਇੱਥੋਂ ਪ੍ਰਸ਼ਾਦ ਜਿਵੇਂ ਮੱਥਾ ਟੇਕਣ ਨੂੰ ਇਹ ਮਿਲ ਜਾਂਦਾ ਬਾਈਆਂ ਨੂੰ, ਤੇ ਆਹ ਵੀ ਮਿਲ ਜਾਂਦੇ ਨੇ ਆਪਣੇ।
ਰੇਟ ਉਹੀ ਹੈ।
ਕਿੰਨੇ ਦੀ ਇੱਕ? ਕਿੰਨੇ? ਸੌ ਦਾ ਜੋੜਾ।
ਰੇਟ ਤਾਂ ਉਹੀ ਹੈ।
ਇੱਕੋ ਹੀ ਰੇਟ ਆ ਸਾਰੇ, ਪੰਜਾਹ ਰੁਪਏ ਸੌ ਦਾ ਜੋੜਾ, ਸੌ ਦਾ ਜੋੜਾ। ਤੇ ਸਾਹਮਣੇ ਚੱਲੀਆਂ ਨੇ ਚੰਡੋਲਾਂ।
ਹਟ ਜਾ, ਹੋਰ ਦੇਖ ਲੈਣਾ ਕੋਈ ਉਹਨੂੰ ਲੈ। ਟਿੱਪਰ ਜਾਂ ਆਹ ਲੈ ਲਾ, ਆਹ ਵਧੀਆ, ਇਹ ਵੀ ਠੀਕ ਆ, ਸੋਹਣੀ ਆ ਇਹ। ਆ ਚੱਲ, ਉਹਦਾ ਗੱਡੀ ਸੀ ਉਹ। ਆਹ ਚੀਜ਼ਾਂ ਵਧੀਆ ਨੇ। ਆਹ ਆ ਵੀ ਲੋਟਾ ਕੀ ਇਹਦਾ ਕੀ ਕਰਨੀ ਆ? ਇਹ ਚਲਾ ਕੇ ਕਰਨੀ ਆ ਤੂੰ ਸੌ ਹੈ? ਨਾ ਨਾ, ਐ ਉਹ ਉਹ ਲੈ।
ਧੰਨਵਾਦ ਜੀ। ਵੀਡੀਓ ਆਪਾਂ ਇੱਥੇ ਕਰਦੇ ਹਾਂ ਸਮਾਪਤ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਥੇ ਕਿੱਥੋਂ ਦੇਖਦੇ ਹੋ ਤੇ ਵੀਡੀਓ ਨੂੰ ਸ਼ੇਅਰ ਤੇ ਲਾਇਕ ਤੇ ਹੈਪ ਜ਼ਰੂਰ ਕਰਨਾ ਜੀ ਤੇ ਚੈਨਲ।